ਜਿਸ ਦੇ ਅੰਦਰ, ਗੱਜ ਕੇ ਬੋਲੋ ਸਾਰੀ ਸੰਗਤ, ਜਿਸ ਦੇ ਅੰਦਰ ਤਾਤ ਪਰਾਈ ਹੋਵੈ ਤਿਸ ਦਾ ਕਦੇ ਨਾ ਹੋਵਈ ਭਲਾ।
ਤਾਤ
ਮਹਾਰਾਜ ਦੀ ਗੁਰਬਾਣੀ ਸਤ ਸਰੂਪ ਹੈ, ਬਿਲਕੁਲ ਸੱਚ ਹੈ। ਪਿਆਰਿਓ, ਜੇ ਅੰਦਰ ਅੱਗ ਮੱਚ ਰਹੀ ਹੋਵੇ ਨਾ, ਜੋ ਮਰਜ਼ੀ ਸੁੱਟੀ ਜਾਓ, ਸਾਰਾ ਕੁਝ ਸੜ ਕੇ ਸਵਾਹ ਹੋ ਜਾਂਦਾ ਹੈ। ਜਿਹੜੀ ਡੱਬੀ ਦੀ ਤੀਲ ਹੈ ਨਾ, ਪਹਿਲਾਂ ਇਹ ਆਪਣਾ ਮੂੰਹ ਸਾੜਦੀ ਹੈ ਤੇ ਫਿਰ ਦੂਜਿਆਂ ਨੂੰ ਸਾੜਦੀ ਹੈ। ਤੇ ਇਸੇ ਤਰ੍ਹਾਂ ਜਿਹੜਾ ਇਰਖਾਲੂ ਬੰਦਾ ਪਿਆਰਿਓ, ਪਹਿਲਾਂ ਆਪਣਾ ਹਿਰਦਾ ਸਾੜਦਾ, ਆਪਣਾ ਹਿਰਦਾ। ਕਿਸੇ ਦੀ ਪ੍ਰਭਤਾ ਵੇਖ ਕੇ, ਕਿਸੇ ਦੇ ਸੁੱਖ ਸਾਧਨ ਵੇਖ ਕੇ। ਆਓ ਪਿਆਰਿਓ, ਅੱਜ ਆਪਾਂ ਇੱਕ ਇਹ ਪੰਕਤੀ ਕਮਾਉਣੀ ਹੈ, ਕਿਉਂਕਿ ਜਿਹੜਾ ਮਹਾਂਪੁਰਖਾਂ ਦਾ ਜੀਵਨ ਸੀ, ਜਿਨ੍ਹਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ, ਉਹਨਾਂ ਨੇ ਕਦੇ ਵੀ ਕਿਸੇ ਦਾ ਬੁਰਾ ਚਿਤਵਿਆ ਹੀ ਨਹੀਂ। ਤੇ ਪਿਆਰਿਓ, ਗੁਰਬਾਣੀ ਦਾ ਫਰਮਾਨ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।